ਬਰੋਕੇਡ ਦੀ ਸ਼ਰਟ ਰਹੇਗੀ ਢਾਈ ਮੀਟਰ ਤੇ ਨਾਲ ਇਸ ਦੇ ਪਲੇਨ ਸ਼ਿਮਰ ਦੀ ਬਾਟਮ ਰਹੇਗੀ ਢਾਈ ਮੀਟਰ। ਵਿਦਆਊਟ ਦੁਪੱਟਾ ਸੂਟ ਮਿਲੇਗਾ। ਬਾਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪਸ਼ਮੀਨਾ ਸੂਟ ਰਹੇਗਾ, ਆਲ ਓਵਰ ਪ੍ਰਿੰਟਡ ਸੂਟ ਹੈ। ਪੰਜ ਮੀਟਰ ਤੁਹਾਨੂੰ ਇਹ ਸੂਟ ਦੀ ਕੱਟ ਮਿਲੇਗੀ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗਾਂ ਦੇ ਵਿੱਚ ਆਏ ਹੋਏ ਨੇ ਤੇ ਅਲਪਾਈਨ ਵੂਲਨ ਫੈਬਰਿਕ ਰਹੇਗਾ, ਵਿੰਟਰ ਦੇ ਲਈ ਹੈ ਤੇ ਇਸੇ ਲਾਈਨਿੰਗ ਨਹੀਂ ਲੱਗੇਗੀ ਤੇ ਬਹੁਤ ਸੋਹਣਾ ਸਟੱਫ ਆ ਤੇ ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਰੰਗਾਂ ਵਿੱਚ ਆਏ ਹੋਏ ਨੇ ਤੇ ਤੁਸੀਂ ਓਨਲੀ ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ। WhatsApp number mention ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਵਿਦਆਊਟ ਦੁਪੱਟਾ ਇਹ ਆਰਡਰ ਤੇ ਸੂਟ ਰੈਡੀ ਹੋਏਗਾ। ਫਰੰਟ ਤੇ ਤੁਹਾਨੂੰ ਜਾਰਜਟ ਦਾ ਫੈਬਰਿਕ ਰਹੇਗਾ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਰੈਡੀ ਕਰਵਾ ਸਕਦੇ ਹੋ ਤੇ ਇਹ ਆਰਡਰ ਤੇ ਰੈਡੀ ਹੋਏਗਾ। ਫਰੰਟ ਤੇ ਤੁਹਾਨੂੰ ਪੂਰਾ ਵਰਕ ਮਿਲੇਗਾ ਇਸ ਤਰ੍ਹਾਂ ਦੀ ਬੂਟੀ ਤੇ ਬਾਜ਼ੂ ਤੇ ਵੀ ਮਿਲੇਗਾ। ਮੈਚਿੰਗ ਸੂਟ ਰਹਿਣਗੇ ਜਾਰਜਟ ਦੇ ਤੇ ਨਾਲ ਜਾਰਜਟ ਦਾ ਦੁਪੱਟਾ ਡਿਜ਼ਾਈਨਰ ਰੈਡੀ ਹੋਇਆ। ਪ੍ਰਿੰਟਡ ਸ਼ਰਟ ਢਾਈ ਮੀਟਰ ਤੇ ਨਾਲ ਪਲੇਨ ਬਾਟਮ ਜਾਰਜਟ ਦੀ ਢਾਈ ਮੀਟਰ। ਦੁਪੱਟਾ ਵੀ ਤੁਹਾਨੂੰ ਡਿਜ਼ਾਈਨਰ ਢਾਈ ਮੀਟਰ ਮਿਲੇਗਾ। ਓਨਲੀ ਤੁਸੀਂ ਇਹ ਛੇ ਸੌ ਪੰਜਾਹ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਨੈਕਸਟ ਜਾਰਜਟ ਦਾ ਸੂਟ ਰਹੇਗਾ ਪੰਜ ਮੀਟਰ। ਨੈਕ ਤੇ ਤੁਸੀਂ ਵਰਕ ਦੇਖ ਸਕਦੇ ਆ, ਬਾਜ਼ੂ ਤੇ ਵਰਕ ਦੇਖ ਸਕਦੇ ਆ। ਬਾਜ਼ੂ ਜਾਂ ਬਾਟਮ ਤੇ ਵਰਕ ਲਿਆ ਸਕਦੇ। ਨਾਲ ਜਾਰਜਟ ਦਾ ਦੁਪੱਟਾ ਮਿਲੇਗਾ। ਓਨਲੀ ਛੇ ਸੌ ਪੰਜਾਹ ਇਸ ਦਾ ਪ੍ਰਾਈਸ ਰਹੇਗਾ। ਹਾਂਜੀ, ਇਹ ਸਿੰਗਲ ਸਿੰਗਲ ਸੂਟ ਆ ਤੇ ਦੀਵਾਲੀ ਕਰਕੇ ਸੇਲ ਤੇ ਆ। ਓਨਲੀ ਤੁਸੀਂ ਇਹ ਪੰਜ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਗਲਾਸ ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਵਰਕ ਦੇਖ ਸਕਦੇ ਹੋ। ਵਿਦਆਊਟ ਦੁਪੱਟਾ ਔਨ ਵਿਦਆਊਟ ਦੁਪੱਟਾ ਓਨਲੀ ਤੁਸੀਂ ਪੰਜ ਸੌ ਦੇ ਵਿੱਚ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸਿੰਗਲ ਸਿੰਗਲ ਸੂਟ ਆ, ਜਲਦੀ ਤੋਂ ਜਲਦੀ ਤੁਸੀਂ ਇਹਨਾਂ ਵਿੱਚੋਂ ਸਿਲੈਕਟ ਕਰੋ ਤੇ ਆਪਣਾ ਸੂਟ ਬੁੱਕ ਕਰਵਾ ਲਓ। ਹਾਂਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਵਾ। ਬਹੁਤ ਸੋਹਣੇ ਸੂਟ ਪਾਰਟੀ ਵੀਅਰ ਐਡ ਕੀਤੇ ਨੇ। ਇਹ ਫੈਂਡੀ ਸਿਲਕ ਫੈਬਰਿਕ ਆ ਗਿਆ ਜੀ ਤੇ ਪਹਿਲਾਂ ਆਪਣੇ ਕੋਲ ਪਲੇਨ ਆਇਆ ਹੋਇਆ ਸੀ, ਹੁਣ ਮੁਕੇਸ਼ ਵਰਕ ਵਾਲਾ ਆ ਗਿਆ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਤੇ ਬਹੁਤ ਹੀ ਵਧੀਆ ਸੁਪਰ ਫਾਈਨ ਕੁਆਲਿਟੀ ਦਾ ਫੈਬਰਿਕ ਆ। ਸਾਰੇ ਜੋ ਰੰਗ ਨੇ ਬਹੁਤ ਸੋਹਣੇ ਨੇ, ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਓਨਲੀ ਛੇ ਸੌ ਪੰਜਾਹ ਦੇ ਵਿੱਚ ਇਹ ਸੂਟ ਮਿਲੇਗਾ। ਵਿਦਆਊਟ ਦੁਪੱਟਾ ਇਹ ਤੁਹਾਨੂੰ ਸੂਟ ਮਿਲੇਗਾ। ਇਹਨਾਂ ਵਿੱਚੋਂ ਵੀ ਸਿਲੈਕਟ ਕਰਕੇ ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰੋ, ਕਿਉਂਕਿ ਬਹੁਤ ਹੀ ਲਿਮਟਿਡ ਸਟਾਕ ਦੇ ਵਿੱਚ ਆ ਤੇ ਜਲਦੀ ਹੀ ਸੇਲ ਹੋ ਜਾਣ ਵਾਲੇ ਸੂਟ ਨੇ। ਟ੍ਰੈਂਡਿੰਗ 'ਚ ਜੋ ਅੱਜਕੱਲ੍ਹ ਚੱਲ ਰਿਹਾ, ਇਹ ਉਹ ਵਾਲਾ ਫੈਬਰਿਕ ਹੈ ਤੇ ਤੁਸੀਂ ਆਰਡਰ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹਿਣਗੇ ਜੀ ਆਪਣੇ ਕੋਲ ਬਹੁਤ ਸੋਹਣੇ। ਇਹ ਰਹੇਗਾ ਔਰਗੈਂਜ਼ਾ ਸ਼ਰਟ ਰਹੇਗੀ, ਨੈਕ ਤੇ ਵਰਕ ਐਂਡ ਟੈਬੀ ਸਿਲਕ the bottom plain, dupatta organza ਦਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ ਤੇ ਤੁਸੀਂ ਸੋਲਾਂ ਸੌ ਨੱਬੇ 'ਚ ਵੀ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਸੋਹਣੇ ਰੰਗਾਂ ਦੇ ਵਿੱਚ ਰੈਡੀ ਸੂਟ ਹੋਏ ਨੇ।
ਨੈਕਸਟ ਵੀ ਪਾਰਟੀ ਵੇਅਰ ਸੂਟ ਆ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਵਿਸਕੋਸ ਔਰਗੈਂਜ਼ਾ ਦੀ ਸ਼ਰਟ, ਹੈਂਡ ਵਰਕ ਮਿਲੇਗਾ ਤੇ ਟੈਬੀ ਸਿਲਕ ਦੀ ਬਾਟਮ, ਬਾਟਮ ਤੇ ਵਰਕ ਆ ਤੇ ਇਸ ਦੇ ਨਾਲ ਦੁਪੱਟਾ ਮਿਲੇਗਾ ਤੁਹਾਨੂੰ ਔਰਗੈਂਜ਼ਾ ਦਾ। ਤੇਰਾਂ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਵਾਲਾ ਪਸ਼ਮੀਨਾ ਰਹੇਗਾ, ਤੁਸੀਂ ਵਰਕ ਕਰਵਾ ਸਕਦੇ ਹੋ। ਬ੍ਰਾਂਡਡ ਫੈਬਰਿਕ ਆ ਸਰਦੀਆਂ ਦੇ ਲਈ। ਪਲੇਨ ਸੂਟ ਮਿਲੇਗਾ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ, ਵਰਕ ਲਈ ਹੈ ਸਪੈਸ਼ਲ ਤੇ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। Thank you ਜੀ।
ਹਾਂਜੀ, ਇਹ ਵਾਲੇ ਜੋ ਪਸ਼ਮੀਨਾ ਦੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗ ਨੇ। ਰਾਮ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ। ਇਹਨਾਂ ਸੂਟਾਂ ਉੱਪਰ ਬੁਰ ਬਿਲਕੁਲ ਵੀ ਨਹੀਂ ਆਂਦੀ ਤੇ ਵਿਦਆਊਟ ਦੁਪੱਟਾ ਤੁਹਾਨੂੰ ਇਹ ਸੱਤ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਤੁਹਾਨੂੰ ਮਿਲ ਜਾਏਗਾ। ਓਨਲੀ ਸੱਤ ਸੌ ਪੰਜਾਹ ਪ੍ਰਾਈਸ ਆ, ਵਿਦਆਊਟ ਦੁਪੱਟਾ ਤੇ ਫੈਬਰਿਕ ਬਹੁਤ ਅੱਛਾ, ਬੁਰ ਬਿਲਕੁਲ ਨਹੀਂ ਆਏਗੀ, ਵਿਦਆਊਟ ਲਾਈਨਿੰਗ ਸਟਿਚ ਹੋਏਗਾ ਤੇ ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਰੰਗ ਨੇ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਇਹਨਾਂ ਚੋਂ ਤੇ ਆਪਣਾ ਇਹ ਸੂਟ ਬੁੱਕ ਕਰਵਾਓ। ਬਹੁਤ ਹੀ ਜ਼ਿਆਦਾ ਫੈਬਰਿਕ ਵਧੀਆ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।